ਗੱਲ ਕੁਝ ਮੈਨੂੰ ਪੁਰਾਣੀਆਂ ਗੱਲਾਂ ਦਾ ਵੀ ਬੜੀਆਂ ਪਿਆਰੀਆਂ ਲੱਗਦੀਆਂ, ਜਿੱਦਾਂ ਮੈਮ ਕਹਿ ਰਹੇ ਸੀ ਪਿਆ ਫੁਲਕਾਰੀ ਸਿਰਫ ਵਿਆਹਾਂ ਸ਼ਾਦੀਆਂ ਤੱਕ ਨਾ ਰਹੇ।
ਹੂੰ
ਮੈਨੂੰ ਯਾਦ ਹੈ ਜਦੋਂ ਅਸੀਂ ਬੱਚੇ ਹੁੰਦੇ ਸੀ ਨਾ, ਤੇ ਸਾਡੇ ਚਾਚੀ ਜੀ ਹੋਣੀ ਜਾਂ ਭਾਬੀ ਜੀ ਹੋਣੀ, ਉਦੋਂ ਸਾ ਬਾਹਰਲਿਆਂ ਘਰਾਂ 'ਚ ਟਾਇਲਟ ਨਹੀਂ ਸੀ ਹੁੰਦੀਆਂ ਬਾਕੀ, ਹਨਾ।
ਹੂੰ ਹੂੰ ਜੀ ਹੂੰ
ਉਹਨਾਂ ਨੇ ਸ਼ਾਮ ਦਾ ਟਾਈਮ ਜਦੋਂ ਹੋਣਾ ਤੇ ਉਹਨਾਂ ਨੇ ਸਾਰੀਆਂ ਚਾਚੀਆਂ ਭਾਬੀਆਂ ਸਾਡੀਆਂ ਨੇ ਸਲਾਹ ਕੀਤੀ ਹੋਣੀ ਵੀ ਆਪਾਂ ਬਾਹਰ ਜਾਣਾ।
ਹੂੰ
ਆਂਢ ਗੁਆਂਢ, ਅਸੀਂ ਤੇ ਛੋਟੇ ਬੱਚੇ ਸੀ, ਨਾਲ ਹੀ ਜਾਣਾ ਹੁੰਦਾ ਸੀ। ਸਾਨੂੰ ਇੰਨਾ ਚਾਅ ਹੁੰਦਾ ਸੀ ਕਿਉਂਕਿ ਸਾਡੀ ਚਾਚੀ ਜੀ ਹੋਣਾ, ਭਾਬੀ ਜੀ ਹੋਣਾ ਨੇ ਕੀ ਕਰਨਾ, ਥੱਲੇ ਸਿੰਪਲ ਚੁੰਨੀ ਲੈ ਕੇ ਉੱਤੇ ਸਾਰੀਆਂ ਨੇ ਫੁਲਕਾਰੀਆਂ ਜਾਂ ਚਿੰਮੀਆਂ ਲੈਣੀਆਂ, ਹੈਨਾ,
ਦੋਸੜਾ ਲੈਣੇ ਆ, ਦੋਸੜੇ
ਜੀ, ਦੂਸਰੇ ਲੈ ਕੇ
ਦੋਸੜੇ ਲੈ ਕੇ ਜਾਣਾ।
ਲੈ ਕੇ ਜਾਣਾ,
ਉਹ ਬੜਾ ਹੀ ਚੰਗਾ ਲੱਗਦਾ ਸੀ।
ਹੂੰ
ਫਿਰ ਜੇ ਕਿਤੇ ਸਾਗ ਲੈਣ ਜਾਣਾ ਤੇ ਤਾਂ ਵੀ ਨਵੀਆਂ ਵਿਆਹੀਆਂ ਨੇ ਫੁਲਕਾਰੀਆਂ ਜਾਂ ਅ, ਆਪਣਾ ਝਿੰਮੀਆਂ
ਹੂੰ
ਨਾਲ ਜੁੱਤੀਆਂ ਬੰਦ ਜੁੱਤੀਆਂ, ਪੰਜਾਬੀ ਜੁੱਤੀਆਂ ਪਾ ਕੇ
ਲੈਣੀਆਂ, ਪੰ- ਪੰਜਾਬੀ ਜੁੱਤੀਆਂ ਪਾ ਕੇ ਜਾਣਾ।
ਹੂੰ
ਜਾਣੀਆਂ।
ਫਿਰ ਜੇ ਅਵਲ ਤਾਂ ਚਲੋ ਪੁਰਾਣੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਹੁੰਦੀਆਂ ਸੀ, ਖੇਤਾਂ 'ਚ ਪੱਤਾ ਜਾਂ ਸ਼ਾਵੇਲਾ ਲੈ ਕੇ ਜਾਣਾ, ਉਹਨਾਂ ਨੇ ਲੈ ਕੇ ਜਾਣਾ। ਤੇ ਜੇ ਕਿਤੇ ਕਿਸੇ ਨਵੀਂ ਵਿਆਹੀ ਵਹੁਟੀ ਨੂੰ ਕਦੀ ਜਾਣਾ ਪੈ ਜਾਣਾ, ਉਹ ਨਹੀਂ, ਮਤਲਬ ਸਾਨੂੰ ਸਿਰਫ ਇਹੀ ਚਾਅ ਹੁੰਦਾ ਸੀ, ਉਹਨਾਂ ਵਹੁਟੀਆਂ ਦੇ ਨਾਲ ਜਾਣ ਦਾ ਹੀ ਬੜਾ ਚਾਅ ਹੁੰਦਾ ਸੀ ਜਦੋਂ ਅਸੀਂ ਬੜੇ ਛੋਟੇ ਹੁੰਦੇ ਸੀ, ਹਨਾ।
ਹੂੰ ਹੂੰ
ਵੀ ਇਹ ਚੀਜ਼ ਹੈ ਵੀ ਸਾਡਾ ਜਿਹੜਾ ਪੰਜਾਬ ਹੈ, ਇੰਨੀ ਸੋਹਣੀ ਇੱਥੋਂ ਦੀ ਸੱਭਿਅਤਾ ਹੈ, ਬਸ ਥੋੜੀ ਜਿਹੀ ਮਾਡਰਨਿਟੀ ਕਰਕੇ।
ਜੀ। ਹੂੰ ਹੂੰ ਹੂੰ।